ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਸਾਰੀਆਂ ਭਰਾਵਾਂ ਨੇ ਜ਼ਿਆਦਾਤਰ ਦੇਖੀਆਂ ਨੇ ਔਰ ਜਿਨ੍ਹਾਂ ਨੇ ਨਹੀਂ ਦੇਖੀਆਂ ਉਹ ਜ਼ਰੂਰ ਦੇਖਿਓ, ਬੱਲੇ ਬੱਲੇ ਵਲੌਗ ਚੈਨਲ ਜਿਹੜਾ ਆਪਣਾ। ਸੋ ਆਹ ਵੀਡੀਓ ਜਿੰਨੇ ਭਰਾਵਾਂ ਨੇ ਨਹੀਂ ਵੀ ਦੇਖੀ ਉਹ ਜ਼ਰੂਰ ਦੇਖਿਓ ਔਰ ਇਹਨੂੰ ਸਕਿਪ ਨਾ ਕਰਿਓ ਔਰ ਅੱਗੇ ਸ਼ੇਅਰ ਜ਼ਰੂਰ ਕਰਨੀ ਹੈ। ਸੋ ਦੋਸਤੋ, ਇੱਕ ਨੰਨਾ ਸ਼ਬਦ ਹੈ ਜਿਹਨੂੰ ਹਿੰਦੀ ਵਿੱਚ ਨਾ ਕਹਿੰਦੇ ਨੇ, ਜਿਹੜਾ ਨੰਨਾ ਸ਼ਬਦ ਆਉਂਦਾ ਆਪਣਾ ਅੱਖਰੀ ਦੇ ਵਿੱਚ ਹਨਾ, ਪੈਂਤੀ ਵਾਲਾ ਮੱਧ ਦੇ ਵਿੱਚ ਜਿਹੜਾ ਨੰਨਾ ਸ਼ਬਦ ਆਉਂਦਾ, ਇਹਦੇ ਤੋਂ ਕਿਹੜੇ ਕਿਹੜੇ ਸ਼ਬਦ ਬਣਦੇ ਨੇ? ਨਾ ਦਾ ਨੰਨੇ ਦਾ ਮਤਲਬ ਨਮਕ ਹਰਾਮ, ਨੰਨਾ ਨਲਾਇਕ, ਨੰਨਾ ਨਜਾਇਜ਼ ਔਲਾਦ, ਨੰਨਾ ਨਮਰਦ, ਨੰਨਾ ਨਪੁੰਸਕ। ਹੋਰ ਇਹਦੀ ਬੜੀ ਲੰਮੀ ਲਿਸਟ ਹੈ ਔਰ ਜਿਹੜੇ ਨਾਮ ਮੈਂ ਲਏ ਨੇ ਇਹਨਾਂ ਦੇ ਵਿੱਚ ਜਿਹੜੇ ਖਾਲੀ ਸਥਾਨ ਰਹਿ ਗਏ ਸੋਚ ਸਮਝ ਕੇ ਤੁਸੀਂ ਵੀ ਥੱਲੇ ਲਿਖਿਓ ਕੀ ਕੀ ਜੁੜ ਸਕਦਾ। ਅਗਲੀ ਵੀਡੀਓ ਆਪਾਂ ਪਾਰਟ ਟੂ ਰੱਖ ਲਾਂਗੇ ਉਹਦਾ ਨਾਮ। ਸੋ ਐਂਡ ਦੇ ਵਿੱਚ ਨੰਨੇ ਸ਼ਬਦ ਤੋਂ ਹੀ ਬਣਦਾ ਇਹ ਸਾਰਿਆਂ ਨੂੰ ਨਲਾਇਕ, ਨਮਕ ਹਰਾਮੀ ਤੇ ਨਜਾਇਜ਼ ਔਲਾਦਾਂ ਤੇ ਨਪੁੰਸਕ ਤੇ ਸਾਰਾ ਦੱਸਦਾ ਦੱਸਦਾ ਅੰਤ ਵਿੱਚ ਨੰਨੇ ਤੋਂ ਆਉਂਦਾ ਨੇਤਾ। ਸੋ ਇਹਨਾਂ ਸਾਰਿਆਂ ਦਾ ਨਿਚੋੜ ਨੰਨੇ ਤੋਂ ਕੱਢਦਿਆਂ ਕੱਢਦਿਆਂ ਸਭ ਦਾ ਬਾਪ ਥੱਲੇ ਨੇਤਾ ਆਉਂਦਾ। ਸੋ ਇਹ ਨੇਤਾ ਕੌਣ ਹੈ? ਇਹ ਨੇਤਾ ਉਹੀ ਹੈ ਜਿਹੜੇ ਉਤਲੇ ਆਪਾਂ ਨਾਮ ਲਏ ਆ, ਕਿਉਂਕਿ ਇਹਨਾਂ ਨੇਤਿਆਂ ਦੀ ਜਿਹੜੀ ਨੀਅਤ ਖੋਟੀ ਹੈ ਔਰ ਤਿਰਛੀ ਟੋਪੀ ਹੈ, ਇਹ ਇਸ ਕਰਕੇ ਮੈਂ ਵੀਡੀਓ ਪਾ ਰਿਹਾ, ਨਹੀਂ ਤਾਂ ਮੈਨੂੰ ਲੋੜ ਨਹੀਂ ਸੀ। ਇਹ ਰਾਜਨੀਤੀ ਵਿੱਚ ਜਦੋਂ ਆਉਂਦੇ ਨੇ ਕਹਿੰਦੇ ਨੇ ਅਸੀਂ ਸੇਵਾ ਕਰਨ ਲਈ ਆਏ ਹਾਂ। ਸੇਵਾ ਕਰਨੀ ਹੈ ਤੁਸੀਂ, ਜੇ ਤੁਹਾਨੂੰ ਸੇਵਾ ਦਾ ਚਾਅ ਹੈ, ਸੇਵਾ ਦਾ ਸ਼ੌਂਕ ਹੈ ਤਾਂ ਕਿਸੇ ਮੰਦਰ ਵਿੱਚ ਜਾ ਕੇ ਕਰੋ, ਕਿਸੇ ਮਸਜਿਦ ਵਿੱਚ ਜਾ ਕੇ ਕਰੋ, ਗੁਰਦੁਆਰੇ ਵਿੱਚ ਜਾ ਕੇ ਜੋੜਿਆਂ ਦੀ ਸੇਵਾ ਕਰੋ, ਭਾਂਡੇ ਮਾਂਜੋ, ਜੂਠੇ ਭਾਂਡੇ ਮਾਂਜੋ, ਇਹ ਤਾਂ ਹੋਈ ਸੇਵਾ। ਇਹ ਕਿਹੜੀ ਸੇਵਾ ਹੈ ਕਿ ਤੁਸੀਂ ਲੋਕਾਂ ਨੂੰ ਮੂਰਖ ਬਣਾਓ, ਲੋਕਾਂ ਨੂੰ ਬੇਵਕੂਫ ਬਣਾਓ, ਝੂਠੇ ਵਾਅਦੇ ਕਰੋ, ਉਸ ਤੋਂ ਬਾਅਦ ਮੁੱਖ ਮੰਤਰੀ ਬਣੋ, ਉਸ ਤੋਂ ਬਾਅਦ ਵਿਧਾਇਕ ਬਣਦੇ ਹੋ, ਐਮ ਪੀ ਬਣਦੇ ਹੋ, ਮੁੱਖ ਮੰਤਰੀ ਬਣਦੇ ਹੋ, ਉੱਚੇ ਪਦਾਂ 'ਤੇ ਆਉਣ ਤੋਂ ਬਾਅਦ ਫਿਰ ਤੁਹਾਡੇ ਥੱਲੇ ਆਵੇ ਗੱਡੀ ਔਰ ਤੁਹਾਨੂੰ ਮਿਲਣ ਪੰਜਾਹ ਪੰਜਾਹ ਗਨਮੈਨ, ਔਰ ਤੁਸੀਂ ਜਿੱਥੇ ਜਾਓ ਜਿਹਦੀ ਮਰਜ਼ੀ ਕਲੱਚ ਦੱਬ ਦਿਓ, ਜਿਹਦਾ ਮਰਜ਼ੀ ਗਿੱਚੀ ਦੱਬ ਦਿਓ, ਲੱਖਾਂ ਕਰੋੜਾਂ ਰੁਪਈਆ ਲੁੱਟ ਖਸੁੱਟ ਕਰੋ, ਤੁਹਾਨੂੰ ਪਤਾ ਵੀ ਨਾ ਲੱਗੇ ਕਿ ਬੈਂਕ ਦੇ ਖਾਤਿਆਂ ਵਿੱਚ ਸਾਡਾ ਕਿੰਨਾ ਆ ਗਿਆ, ਕਰੋੜਾਂ ਆ ਗਿਆ, ਅਰਬਾਂ ਆ ਗਿਆ। ਔਰ ਉਹੀ ਗਰੀਬ ਜਨਤਾ ਜਿਨ੍ਹਾਂ ਦੇ ਘਰ ਜਾ ਜਾ ਕੇ ਤੁਸੀਂ ਇੰਝ ਇੰਝ ਹੱਥ ਜੋੜਦੇ ਹੋ, ਝੋਲੀਆਂ ਅੱਡਦੇ ਹੋ, ਉਹ ਬਜ਼ੁਰਗ ਮਾਵਾਂ ਬੀਬੀਆਂ ਦੇ ਜਾ ਕੇ ਪੈਰਾਂ 'ਚ ਡਿੱਗੇ ਤੇ ਮਾਤਾ ਆਸ਼ੀਰਵਾਦ ਦਿਓ, ਉਹ ਭੋਲੀਆਂ ਤੁਹਾਨੂੰ ਆਸ਼ੀਰਵਾਦ ਦਿੰਦੀ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਬਣ ਜਾਂਦੇ ਹੋ ਫਿਰ ਤੁਸੀਂ ਪੰਜ ਸਾਲ ਨਜ਼ਾਰੇ ਲੈਂਦੇ ਹੋ। ਜਦੋਂ ਉਹ ਤੁਹਾਡੇ ਕੋਲ ਮੁੜ ਕੇ ਜਾਂਦੇ ਨੇ ਕਿਸੇ ਕੰਮ ਨੂੰ ਤਾਂ ਤੁਸੀਂ ਕਹਿੰਦੇ ਹੋ ਹਾਂਜੀ ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਰਹਿੰਦੇ ਹੋ, ਖੋਤੇ ਹੋ ਤੁਸੀਂ, ਉਦੋਂ ਇਹ ਵੀ ਭੁੱਲ ਜਾਂਦੇ ਹੋ ਵੀ ਇਹ ਇਹ ਉਹੀ ਹੈ ਜਿਨ੍ਹਾਂ ਦੇ ਜਾ ਕੇ ਬੁੜੀਆਂ ਦੇ ਜਾ ਕੇ ਮਾਤਾਵਾਂ ਦੇ ਬਜ਼ੁਰਗਾਂ ਦੇ ਜਾ ਕੇ ਪੈਰੀ ਪੈਂਦੇ ਸੀਗੇ। ਉਦੋਂ ਤੁਹਾਨੂੰ ਸਾਰਾ ਭੁੱਲ ਜਾਂਦਾ ਅਤੇ ਉਦੋਂ ਤੁਹਾਨੂੰ ਪਿੰਡ ਵੀ ਯਾਦ ਨਹੀਂ ਰਹਿੰਦੀ, ਤਹਿਸੀਲ ਵੀ ਯਾਦ ਨਹੀਂ ਰਹਿੰਦਾ, ਜ਼ਿਲ੍ਹਾ ਵੀ ਯਾਦ ਨਹੀਂ ਰਹਿੰਦਾ। ਅਤੇ ਹੱਦ ਤਾਂ ਉਦੋਂ ਹੋ ਜਾਂਦੀ ਹੈ ਵੀ ਜਦੋਂ ਤੁਸੀਂ ਪੰਜ ਸਾਲ ਕੱਢਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਵੀ ਹੁਣ ਸਾਡੀ ਸਰਕਾਰ ਆਉਣੀ ਨਹੀਂ, ਸਾਡੀ ਸਰਕਾਰ ਹੁਣ ਚਲੀ ਜਾਣੀ ਹੈ, ਹੁਣ ਅਸੀਂ ਫੀਲਡ ਵਿੱਚ ਜਾਵਾਂਗੇ, ਸਾਡੀ ਸਰਕਾਰ ਨੇ ਕੀਤਾ ਕੁਝ ਨਹੀਂ, ਜੁੱਤੀਆਂ ਪੈਣੀਆਂ ਨੇ। ਫਿਰ ਤੁਸੀਂ ਜਾ ਕੇ ਹੋਰ ਦਾ ਪਟਾ ਪਾ ਲੈਂਦੇ ਹੋ, ਫਿਰ ਤੁਸੀਂ ਆਪਣਾ ਬਣ ਜਾਂਦੇ ਹੋ ਜਰਮਨ ਸ਼ੇਫਰਡ, ਤੇ ਫਿਰ ਤੁਸੀਂ ਕਹਿੰਦੇ ਹੋ ਸਾਡੇ ਆਕਾ ਨੇ, ਸਾਡੇ ਫੁੱਫੜ ਨੇ ਕੀਤਾ ਕੁਛ ਨਹੀਂ, ਸਾਨੂੰ ਖਰਚਾ ਨਹੀਂ ਦਿੱਤਾ, ਪਾਣੀ ਨਹੀਂ ਦਿੱਤਾ, ਜਿਹੜੇ ਵਾਅਦੇ ਕਰੇ ਸੀ ਉਹ ਪੂਰੇ ਨਹੀਂ ਹੋਏ, ਅਸੀਂ ਜਨਤਾ ਨੂੰ ਜਾ ਕੇ ਇਹ ਮਤਲਬ ਕੀ ਮੂੰਹ ਦਿਖਾਉਂਦੇ, ਇਸ ਕਰਕੇ ਅਸੀਂ ਪਾਰਟੀ ਛੱਡਤੀ। ਤੁਸੀਂ ਜੇ ਪਾਰਟੀ ਛੱਡਤੀ ਤਾਂ ਕੋਈ ਆਪਣਾ ਕੋਈ ਐਨ ਜੀ ਓ ਖੋਲ੍ਹ ਲੈਂਦੇ। ਉਹ ਤੁਸੀਂ ਸੇਵਾਦਾਰ ਹੋ, ਮੈਨੂੰ ਪਤਾ ਤੁਸੀਂ ਬਹੁਤ ਵੱਡੀ ਸੇਵਾ ਚੁੱਕੀ ਹੈ, ਰੱਬ ਨੇ ਤੁਹਾਨੂੰ ਸੇਵਾ ਬਖਸ਼ੀ ਹੈ, ਬਿਨਾਂ ਸੇਵਾ ਤੋਂ ਤੁਸੀਂ ਰਹਿ ਨਹੀਂ ਜਾਣਾ, ਬਿਨਾਂ ਸੇਵਾ ਤੋਂ ਤੁਸੀਂ ਰਹਿ ਨਹੀਂ ਸਕਦੇ, ਮਰ ਸਕਦੇ ਹੋ। ਤੇ ਐਨ ਜੀ ਓ ਖੋਲ੍ਹ ਲਓ, ਗਰੀਬਾਂ ਦੀਆਂ ਧੀਆਂ ਭੈਣਾਂ ਦੇ ਵਿਆਹ ਕਰੋ, ਗਰੀਬਾਂ ਨੂੰ ਜੁੱਤੀਆਂ ਚੱਪਲ ਮਕਾਨ ਕੱਪੜਾ ਪਹਿਨਣ ਨੂੰ ਦਿਓ, ਉਹਨਾਂ ਦੀ ਬਿਮਾਰੀ ਦਾ ਦਵਾਈਆਂ ਦਾ ਬੰਦੋਬਸਤ ਕਰੋ। ਪਰ ਤੁਸੀਂ ਕੰਮ ਉਹ ਕਰਨਾ ਹੈ ਵੀ ਜਿਹਦੇ ਨਾਲ ਤੁਹਾਡਾ ਜਿਹੜਾ ਢਿੱਡ ਹੈ ਉਹਦੇ ਵਿੱਚ ਫੈਟ ਵਧੇ, ਫੈਟ ਤੋਂ ਬਾਅਦ ਉਹ ਫੈਟੀ ਲੀਵਰ ਹੋਵੇ ਔਰ ਫਿਰ ਉਹ ਡੈਮੇਜ ਹੋ ਜੇ ਔਰ ਫਿਰ ਤੁਹਾਡਾ ਪਟਾਕਾ ਪੈ ਜਾਏ। ਤੁਸੀਂ ਉਹੀ ਕੰਮ ਕਰਨਾ ਹੈ। ਤੁਸੀਂ ਮੌਤ ਤੋਂ ਨਹੀਂ ਡਰਦੇ ਕਿਉਂਕਿ ਤੁਸੀਂ ਰੱਬ ਤੋਂ ਨਹੀਂ ਡਰਦੇ। ਸੋ ਆਹ ਜਿਹੜਾ ਬੁੱਚੜ ਹੈ ਬਿੱਟੂ ਬੁੱਚੜ, ਇਸ ਬਿੱਟੂ ਬੁੱਚੜ ਦਾ ਦਾਦਾ ਇਸ ਕਾਂਗਰਸ ਦੀ ਕਾਂਗਰਸੀਆਂ ਦੀ ਟੋਪੀ ਪਾ ਕੇ ਸੇਵਾ ਕਰਦਾ ਰਿਹਾ, ਬੜੀ ਸੇਵਾ ਕੀਤੀ ਪੰਜਾਬ ਦਾ। ਪੱਚੀ ਹਜ਼ਾਰ ਨੌਜਵਾਨ ਜਿਨ੍ਹਾਂ ਨੂੰ ਮੁੱਛ ਫੁੱਟ ਗੱਭਰੂ, ਉਹ ਜਿਨ੍ਹਾਂ ਨੂੰ ਅਜੇ ਮੁੱਛਾਂ ਅਜੇ ਫੁੱਟੀਆਂ ਵੀ ਨਹੀਂ ਸੀ, ਇਸ ਬੁੱਚੜ ਨੇ ਮਰਵਾਏ। ਓਏ ਉਹਨਾਂ ਮਾਵਾਂ ਦੇ ਘਰ ਅੱਜ ਵੀ ਘਾਹ ਉੱਗਿਆ ਪਿਆ, ਘਰ ਬਰਬਾਦ ਕਰਤੇ। ਜਦੋਂ ਤਖਤਾ ਪਲਟਿਆ, ਸਿੰਘਾਂ ਨੇ ਜੋਸ਼ ਚੜਿਆ ਔਰ ਸਤਿਗੁਰ ਦਸ਼ਮੇਸ਼ ਪਿਤਾ ਦੇ ਸਿੰਘਾਂ ਨੇ ਉਹਦਾ ਲਾਇਆ ਸੋਧਾ, ਫਿਰ ਉਹਦੇ ਬੂੰਦ ਬੂੰਦ ਉਹਦਾ ਇਹ ਲੂੰ ਲੂੰ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਜਾ ਕੇ ਡਿੱਗਿਆ, ਲੋਕਾਂ ਦੀਆਂ ਬਿਲਡਿੰਗਾਂ ਤੇ, ਹੋਟਲਾਂ ਤੇ, ਵੱਡੀਆਂ ਵੱਡੀਆਂ ਬਿਲਡਿੰਗਾਂ ਤੇ, ਤੇ ਉਹਦਾ ਲੱਭਿਆ ਪਿੰਜਰ ਕੁਛ ਨਹੀਂ, ਬੋਰੀ 'ਚ ਇਕੱਠੀ ਕਰਕੇ ਲਿਆਂਦੇ। ਉਹਦਾ ਪੋਤਾ ਬਿੱਟੂ ਉਸੇ ਚੱਕਰ ਦੇ ਵਿੱਚ ਵੀ ਮੇਰਾ ਦਾਦਾ ਸ਼ਹੀਦ ਹੋਇਆ। ਸ਼ਹੀਦ ਨਹੀਂ ਹੋਇਆ, ਉਹਦਾ ਸੋਧਾ ਲੱਗਿਆ ਸੀ। ਸ਼ਹੀਦ ਤੇ ਸੋਧੇ ਵਿੱਚ ਬੜਾ ਫਰਕ ਹੈ। ਸ਼ਹੀਦ ਉਹ ਹੁੰਦਾ ਜਿਹੜਾ ਦੇਸ਼ ਲਈ ਹੋਵੇ, ਸ਼ਹੀਦ ਉਹ ਹੁੰਦਾ ਜਿਹੜਾ ਕੌਮ ਲਈ ਹੋਵੇ, ਸ਼ਹੀਦ ਉਹ ਹੁੰਦਾ ਜਿਹੜਾ ਕੋਈ ਨੇਕੀ ਕੰਮ ਕਰਕੇ ਆਪਣੀ ਜਾਨ ਦੀ ਪਰਵਾਹ ਨਾ ਕਰਦਾ ਹੋਇਆ ਅੱਗੇ ਸੀਨਾ ਠੋਕਦੇ। ਉਹ ਕਾਇਰ ਸੀ, ਉਹਨੇ ਮਾਵਾਂ ਦੇ ਪੁੱਤ ਮਰਵਾਏ ਸੀ, ਉਹਨੇ ਨਜਾਇਜ਼ ਪੁੱਤ ਮਰਵਾਏ ਸੀ। ਜਾਇਜ਼ ਤਾਂ ਜਾਇਜ਼ ਨੂੰ ਤਾਂ ਛੱਡੋ ਤੁਸੀਂ, ਨਜਾਇਜ਼ ਹੀ ਪੱਚੀ ਤੀਹ ਹਜ਼ਾਰ ਮਰਵਾਤਾ ਸੀ। ਉਹ ਕਾਤਲ ਸੀ। ਇਹੋ ਜਿਹੇ ਬੰਦੇ ਨੂੰ ਬੁੱਚੜ ਤੋਂ ਵੀ ਵੱਡਾ ਨਾਮ ਕੋਈ ਹੋਵੇ ਤਾਂ ਉਹ ਕਿਹਾ ਜਾਵੇ ਤਾਂ ਉਹ ਠੀਕ, ਉਹਦੀ ਔਲਾਦਾਂ ਅੱਗੋਂ ਬੁੱਚੜ ਹੀ ਪੈਦਾ ਹੋਣਗੇ। ਆਪਣੇ ਦਾਦੇ ਦੇ ਜੇ ਨਕਸ਼ੇ ਕਦਮ ਤੇ ਚੱਲਿਆ, ਸਿੱਖ ਤੈਨੂੰ ਭੋਰਾ ਵੀ ਮੂੰਹ ਨਹੀਂ ਲਾਉਂਦੇ ਕੰਜਰਾ, ਤੂੰ ਪਤਾ ਨਹੀਂ ਜਿੱਤ ਕਿਵੇਂ ਜਾਂਦਾ। ਤੇ ਹੁਣ ਤੂੰ ਕਮਲ ਖਿਲਾਤਾ, ਇੱਧਰ ਤੂੰ ਪੰਜਾ ਪੰਜਾ ਵਢਾਤਾ, ਇੱਧਰ ਤੂੰ ਕਮਲ ਖਿਲਾਤਾ। ਸੋ ਹਿੰਦੂ ਵੀਰੋ, ਲੁਧਿਆਣੇ ਦੇ ਵਿੱਚ ਇਹਨੂੰ ਦੱਬ ਕੇ ਛਿਤਰੌਟ ਕਰਿਓ, ਜਿੱਧਰ ਨੂੰ ਜਾਵੇ ਸਲਾ ਇਹ ਇਹ ਦਲ ਬਦਲੂ ਭੇਡ, ਜਿੱਧਰ ਨੂੰ ਜਾਵੇ ਖੱਚ ਬੰਦਾ, ਇਹਦਾ ਦੱਬ ਕੇ ਵਿਰੋਧ ਕਰਿਓ।
ਇਹ ਜੇ ਕਾਂਗਰਸ ਦਾ ਇੰਨਾ ਚਿਰ ਨਮਕ ਖਾ ਕੇ ਨਮਕ ਹਰਾਮੀ ਨਿਕਲ ਸਕਦਾ ਤੇ ਤਾਰਨਾ ਇਹਨੇ ਬੀਜੇਪੀ ਵਾਲਿਆਂ ਨੂੰ ਵੀ ਨਹੀਂ। ਹੁਣ ਕਹਿੰਦਾ ਕਿ ਕਾਂਗਰਸ ਸਾਡੀ ਔਕਾਤ ਕੀ ਸੀ ਯਾਰ, modi ਦਸ ਸਾਲ ਹੋ ਗਏ, ਅੱਗੋਂ ਫੇਰ ਹੋ ਸਕਦਾ ਆ ਜਾਣ। ਅਸੀਂ ਆਪੋਜੀਸ਼ਨ ਵਿੱਚ ਹੀ ਰਹਿ ਗਏ, ਅਸੀਂ ਉੱਥੇ ਹੀ ਰੌਲਾ ਪਾਉਣ ਜੋਗੇ ਰਹਿ ਗਏ, ਅਸੀਂ ਸਪੀਕਰ ਸਾਹਿਬ ਦੇ ਅੱਗੇ ਹੱਥ ਜੋੜਨ ਜੋਗੇ ਰਹਿ ਗਏ, ਸਾਨੂੰ ਧੱਕੇ ਮਾਰ ਕੇ ਸੰਸਦ ਚੋਂ ਬਾਹਰ ਕੱਢ ਦਿੱਤਾ ਜਾਂਦਾ। ਤੁਸੀਂ ਇਹੋ ਜਿਹੇ ਕੰਮ ਕਰਦੇ ਕਿਉਂ ਖੋਤਿਓ? ਕੋਈ ਦੁਕਾਨ ਖੋਲ੍ਹ ਲਓ, ਕੋਈ ਸੌਦੇ ਪੱਤੇ ਦੀ ਦੁਕਾਨ ਖੋਲ੍ਹ ਲਓ, ਰੇਹੜੀ ਲਾ ਲਓ, ਗੋਲ ਗੱਪੇ ਵੇਚੋ, ਪਕੌੜੇ ਵੇਚੋ, ਸਾਰੀਆਂ ਬਿਜ਼ਨਸ ਸਾਰੇ ਖੁੱਲ੍ਹੇ ਨੇ। ਤੁਸੀਂ ਭੱਜ ਭੱਜ ਏਸੀਆਂ 'ਚ ਵੜਦੇ ਹੋ ਤੇ ਤੁਸੀਂ ਇਸ ਕੰਮ ਤੋਂ ਲੈਣਾ ਕੀ ਹੈ ਜੇ ਇਹ 'ਚ ਫਾਇਦਾ ਨਹੀਂ? ਆਪੋਜੀਸ਼ਨ ਵਿੱਚ ਤੁਹਾਨੂੰ ਕੁਛ ਲੱਭਦਾ ਨਹੀਂ। ਤੁਸੀਂ ਨੇਤੇ ਬਣਨ ਤੋਂ ਬਾਅਦ ਵੀ ਇਹੋ ਜਿਹੇ ਕਰਤੂਤਾਂ ਘੋਲਦੇ ਹੋ ਵੀ ਤੁਹਾਨੂੰ ਭੁੱਖ ਰਹਿ ਜਾਂਦੀ ਹੈ ਪੈਸਿਆਂ ਦੀ ਅਜੇ, ਤੇ ਤੁਸੀਂ ਕੋਈ ਹੋਰ ਬਿਜ਼ਨਸ ਰੇਹੜੀ ਲਾ ਲਓ, ਮੂੰਗਫਲੀ ਵੇਚੋ, ਰਿਉੜੀਆਂ ਵੇਚੋ, ਪਰ ਨਹੀਂ, ਤੁਸੀਂ ਰੋਜ਼ ਫੁੱਫੜ ਬਦਲਣ ਦੀ ਤੁਹਾਨੂੰ ਆਦਤ ਹੈ, ਰੋਜ਼ ਪਿਓ ਬਦਲਣ ਦੀ ਆਦਤ ਹੈ। ਸੋ ਬਦਲੋ, ਤੁਹਾਡੇ ਕਰਮਾਂ ਵਿੱਚ ਹੀ ਇਹ ਹੈ, ਤੁਹਾਡੇ ਕਰਮਾਂ ਵਿੱਚ ਹੀ ਇਹ ਤਰ੍ਹਾਂ ਤਰ੍ਹਾਂ ਦੇ ਵੰਨ ਸਵੰਨੇ ਲਿਖੇ ਹੋਏ ਆ। ਸੋ ਤੁਸੀਂ ਜਨਤਾ ਦਾ ਕੀ ਸਵਾਰੋਗੇ ਜਦੋਂ ਤੁਸੀਂ ਤੁਹਾਡਾ ਆਪਣਾ ਹੀ ਕੋਈ ਸਟੈਂਡ ਨਹੀਂ? ਜਿਹੜੇ ਬੰਦੇ ਦਾ ਕਰੈਕਟਰ ਨਾ ਹੋਵੇ, ਜਿਹੜੇ ਬੰਦੇ ਦਾ ਕੋਈ ਸਟੈਂਡ ਨਾ ਹੋਵੇ, ਇਹੋ ਜਿਹੇ ਖੱਚ ਬੰਦੇ ਨੂੰ ਵੋਟ ਪਾ ਕੇ ਆਪਣੀ ਵੋਟ ਨਾ ਖਰਾਬ ਕਰਿਓ। ਹਿੰਦੂ ਸਿੱਖ ਵੀਰੋ, ਸਾਰੇ ਇੱਕ ਪਾਸੇ ਹੋ ਜਾਓ, ਭਾਵੇਂ ਉਸ ਦੀ ਗਲੀ ਦੇ ਵਿੱਚ ਕੋਈ ਕੁੱਤਾ ਖਲੋ ਜਾਏ, ਕੁੱਤੇ ਨੂੰ ਜਿਤਾ ਦਿਓ, ਇਹਨੂੰ ਬਿੱਟੂ ਦੇ ਮਾਰਿਓ ਛਿੱਤਰ ਲਾ ਲਾ ਕੇ, ਇਹਨੂੰ ਨਾ ਜਿਤਾਇਓ, ਇਹਨੂੰ ਔਕਾਤ ਦਿਖਾ ਦਿਓ ਇਹਦੀ, ਔਰ ਜਿਨ੍ਹਾਂ ਨੇ ਇਹਨਾਂ ਨੂੰ ਆਪਣੀ ਪਾਰਟੀ 'ਚ ਲੈ ਕੇ ਆਏ ਨੇ ਉਹਨਾਂ ਨੂੰ ਵੀ ਦਿਖਾ ਦਿਓ। ਸੋ ਆ ਜਿਹੜੇ ਆਮ ਆਦਮੀ ਦੇ ਦੋ ਭੇਡੂ ਇੱਧਰ ਗਏ ਨੇ ਉਹਨਾਂ ਨੂੰ ਵੀ ਦਿਖਾ ਦਿਓ। ਸੋ ਜਿਹੜੇ ਇਹਨਾਂ 'ਚੋਂ ਨਿਕਲ ਕੇ ਆਮ ਆਦਮੀ 'ਚ ਜਾਂਦੇ ਨੇ ਉਹਨਾਂ ਨੂੰ ਦਿਖਾ ਦਿਓ। ਮੇਰਾ ਕਿਸੇ ਨਾਲ ਕੋਈ ਦੁਸ਼ਮਣੀ, ਵੈਰ ਤੇ ਵਿਰੋਧ ਨਹੀਂ ਜੇ, ਮੇਰਾ ਵਿਰੋਧ ਸਿਰਫ ਦਲ ਬਦਲੂਆਂ ਨਾਲ ਏ, ਨਮਕ ਹਰਾਮੀਆਂ ਨਾਲ ਏ। ਇਸ ਕਰਕੇ ਮੈਂ ਨੰਨੇ ਸ਼ਬਦ ਦਾ ਹਵਾਲਾ ਦੇ ਕੇ ਤੁਹਾਨੂੰ ਇਹ ਵੀਡੀਓ ਪਾ ਕੇ ਦੱਸ ਰਿਹਾ ਕਿ ਆ ਜਿਹੜੇ ਵਿਧਾਇਕ ਤੇ ਐਮ ਪੀ ਆ ਰਿੰਕੂ ਤੇ ਉਹ ਕਿਹੜਾ ਸੁਸ਼ੀਲ ਤੇ ਪਤਾ ਨਹੀਂ ਕੀ ਇਹਨਾਂ ਦੇ ਕੀ ਕੀ ਨਾਂ ਨੇ, ਇੱਕ ਸੁਸ਼ੀਲ ਜਾਖੜ ਦਾ ਵੀ ਆ ਗਿਆ ਵਿੱਚ ਹੀ ਹੁਣ ਨਾਮ ਚੇਤੇ, ਇਹਦੇ ਵੀ ਸੁਣ ਲਓ। ਪਹਿਲਾਂ ਕਾਂਗਰਸ ਦਾ ਅੰਨ ਖਾਂਦਾ ਰਿਹਾ, ਦਾਲਾਂ ਪੀਂਦਾ ਰਿਹਾ, ਇਹਨਾਂ ਦੀ ਜੈ ਜੈਕਾਰ ਕਰਾਉਂਦਾ ਰਿਹਾ, ਹੁਣ ਬੀਜੇਪੀ 'ਚ ਜਾ ਵੜਿਆ। ਇਹ ਵੀ ਦਲ ਬਦਲੂ ਏ, ਇਹਦਾ ਵੀ ਕੋਈ ਸਟੈਂਡ ਨਹੀਂ। ਇਹੋ ਜਿਹੇ ਬੰਦੇ ਵੀ ਨੇਤਾ ਨਾ ਸੇ ਨਲਾਇਕ ਨਾ ਸੇ ਨੇਤਾ, ਐਂਡ 'ਚ ਨੇਤਾ ਆਉਂਦਾ। ਤੇ ਇਹ ਉਤਲੀਆਂ ਸਾਰੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਉਹਨਾਂ ਨੂੰ ਯਾਦ ਰੱਖਿਓ। ਇਹ ਕੈਪਟਨ ਦੀ ਪਰਨੀਤ ਕੌਰ ਜਿਹੜੀ ਬੀਬੀ ਹੈ, ਹੁਣ ਤੱਕ ਕਾਂਗਰਸ ਨੂੰ ਤਾਂ ਹਵਾਲਾ ਪੰਜਾ ਖੜਾ ਕਰਦੇ ਰਹੇ ਵੀ ਇਸੇ ਪੰਜੇ ਦੇ ਸਾਰੇ ਤੁਹਾਡੇ ਪੰਜਾਬੀਓ ਸਿਰ ਤੇ ਰੱਖਾਂਗੇ, ਜਿੱਤਦੇ ਰਹੇ ਜਿੱਤਦੇ ਰਹੇ। ਇਹਦਾ ਤਾਂ ਖਾਨਦਾਨ ਦਾ ਤੁਹਾਨੂੰ ਪਹਿਲਾਂ ਹੀ ਪਤਾ, ਰਾਜੇ ਮਹਾਰਾਜਾ ਤੋਂ ਗੰਦਾ ਖਾਨਦਾਨ ਹੈ। ਸੋ ਹੁਣ ਇਹ ਕਾਂਗਰਸ ਛੱਡ ਕੇ ਬੀਜੇਪੀ 'ਚ ਵੜ ਗਏ, ਹੁਣ ਉੱਧਰ ਵੜ ਗਏ। ਮੇਰਾ ਵੀਰੋ, ਭਰਾਵੋ, ਪੰਜਾਬੀਓ, ਸਾਰਾ ਜਿੰਨੀ ਜਿਹੜੀ ਵੀਡੀਓ ਬਣਾ ਰਿਹਾ ਦਾ ਮਕਸਦ ਸਿਰਫ ਇਹੀ ਹੈ ਕਿ ਤੁਸੀਂ ਭਾਵੇਂ ਝਾੜੂ ਨੂੰ ਵੋਟ ਦਿਓ, ਭਾਵੇਂ ਕਾਂਗਰਸੀ ਨੂੰ ਦਿਓ, ਭਾਵੇਂ ਅਕਾਲੀ ਨੂੰ ਦਿਓ, ਭਾਵੇਂ ਸਿਮਰਨਜੀਤ ਮਾਨ ਨੂੰ ਦਿਓ, ਭਾਵੇਂ ਨੀਟੂ ਸ਼ਟਰ ਵਾਲੇ ਨੂੰ ਦਿਓ, ਭਾਵੇਂ ਨਿਰਦਲੀਏ ਨੂੰ ਦਿਓ, ਭਾਵੇਂ ਮੈਨੂੰ ਦਿਓ, ਜਿਹਨੂੰ ਮਰਜ਼ੀ ਦਿਓ, ਮੈਂ ਤੁਹਾਨੂੰ ਮਨਾ ਨਹੀਂ ਕਰਦਾ।
ਪਰ ਦਲ ਬਦਲੂਆਂ ਨੂੰ।
ਇਹ ਜਿੱਥੇ ਵੀ ਜਾਣ, ਜਿੱਥੇ ਵੀ ਖਲੋਣ, ਇਹਨਾਂ ਦੀ ਦੱਬ ਕੇ ਟਣਕ ਲਾਓ। ਪੰਜਾਬੀ 'ਚ ਕਹਿੰਦੇ ਨੇ ਟਣਕ ਲਾਉਣਾ, ਬੇਇੱਜ਼ਤੀ ਕਰੋ ਇਹਨਾਂ ਦੇ, ਭਿਉਂ ਭਿਉਂ ਕੇ ਮਾਰੋ, ਇਹਨਾਂ ਨੂੰ ਅਕਲ ਆਵੇ ਵੀ ਦਲ ਬਦਲੀ ਦਾ ਕਿਵੇਂ ਹੈ।
ਕਿਵੇਂ ਕਿਸੇ ਨੂੰ ਦੁੱਖ, ਜਿਹੜਾ ਬੰਦਾ ਕਿਸੇ ਨੂੰ ਦੁੱਖ ਦੇ ਕੇ ਉਹਦਾ ਦਿਲ ਤੋੜ ਕੇ ਦੂਜੇ ਦੇ ਦਰਵਾਜ਼ੇ ਤੇ ਜਾਂਦਾ ਹੈ, ਉਹਦਾ ਦਿਲ ਕਿਵੇਂ ਤੋੜ ਸਕਦਾ ਹੈ? ਇਹ ਪੈਸੇ ਦੇ ਭੁੱਖੇ ਨੇ, ਇਹਨਾਂ ਨੂੰ ਭੁੱਖ ਵਿਖਾ ਦਿਓ ਕਿ ਭੁੱਖ ਕੀ ਚੀਜ਼ ਹੈ, ਇਹਨਾਂ ਨੂੰ ਭੁੱਖੇ ਮਾਰ ਦਿਓ ਸਾਲਿਆਂ ਨੂੰ, ਆਪੇ ਕਿ ਰੇਹੜੀਆਂ ਛੇੜੀਆਂ ਲਾਣਗੇ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਇੰਨਾ ਕੰਮ ਜੇ ਔਖਾ ਲੱਗਦਾ ਤੇ ਸਬਸਕ੍ਰਾਈਬ ਵੀ ਕਰ ਲਓ। ਧੰਨਵਾਦ।